ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਆ ਦੇਖ ਲਓ ਤੁਸੀਂ, ਠਾਠਾਂ ਮਾਰਦਾ ਪਾਣੀ ਦੇਖ ਲਿਓ। ਮੀਂਹ ਅੱਜ ਦੱਸ ਦਿਓ ਕਿੱਥੇ ਕਿੱਥੇ ਪੈ ਗਿਆ ਜੀ, ਕਿਉਂਕਿ ਬਹੁਤ ਮੀਂਹ ਆਇਆ ਤੇ ਪੂਰਾ ਹੀ ਮੀਂਹ ਪੈ ਰਿਹਾ ਪੂਰਾ। ਕਹਿਣ ਦਾ ਭਾਵ ਵੀ ਆਹ ਸੜਕ ਤੁਸੀਂ ਲਓ, ਆਹ ਸੜਕ ਦੇਖ ਲਿਓ, ਭਰਦੀ ਆ ਪੂਰੀ। ਤੇ ਉੱਪਰਲਾ ਮਾਹੌਲ ਦੇਖ ਲਿਓ। ਵਾਹ ਜੀ ਵਾਹ, ਵਾਹ ਜੀ ਵਾਹ, ਬਿਜਲੀ ਲਸ਼ਕੀ ਆ, ਰੱਬ ਸੁੱਖ ਰੱਖੇ। ਤੇ ਮੀਂਹ ਹੋ ਗਿਆ ਤੇਜ਼ ਜੀ। ਤੇਜ਼ ਕਾਹਦਾ ਹੋਇਆ ਵੀ ਕਹਿਣ ਤੋਂ ਭਾਵ ਆ ਭਾਦੋਂ ਵਾਲਾ ਕੰਮ ਤਾਂ ਸਾਉਣ 'ਚ ਤਾਂ ਪਿਆ ਨਹੀਂ ਮੀਂਹ। ਆ ਹੁਣ ਆਪਣਾ ਉਹ ਪਰਨਾਲੇ ਕੋਲੋਂ ਆ ਦੇਖੋ, ਇੱਥੋਂ ਨਾ ਐਂਟਰ ਦੀਂਹਦਾ ਆਪਣਾ। ਇਹ ਆ ਦੇਖੋ, ਆਹ ਬੋਰਡ ਕੋਲੋਂ ਇੰਟਰਲੋਕ ਦੀਂਹਦਾ, ਇਹ ਵੀ ਆਪਣਾ ਉੱਪਰਲਾ ਪਰਨਾਲਾ ਦਾ ਪਾਣੀ ਆਉਂਦਾ ਕਰਕੇ ਆ। ਆਹ ਚੀਜ਼ ਸਾਰੀ ਭਰ ਜਾਣੀ ਆ, ਹੁਣ ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਆ। ਤੇ ਬਈ ਪਾਣੀ ਦੇਖ ਲਓ ਵੀ ਬਹੁਤ ਤੇਜ਼, ਜਾਣੀ ਕਿ ਮੀਂਹ ਆ ਗਿਆ ਪੂਰਾ ਤੇਜ਼। ਤੇ ਜਿਹੜੇ YouTube channel ਤੇ ਹੈਗੇ ਆ ਮੇਰੇ ਵੀਰ, ਦੱਸਿਓ, ਪਿੰਡ ਪੁੰਡ ਦਾ ਨਾਂ ਲਿਖੋ ਵੀ ਕਿੱਥੇ ਕਿੱਥੇ ਪੈ ਰਿਹਾ ਮੀਂਹ। ਤੇ ਆ ਮੈਂ ਤੁਹਾਨੂੰ ਅੱਗੇ ਵੀ ਜ਼ੂਮ ਕਰਕੇ ਦਿਖਾਤਾ ਵੀ ਆਹ ਹੁਣ ਪਾਣੀ ਚੱਲਦਾ ਵਾ। ਆਹ ਦੇਖੋ, ਆਹ ਨਾ ਆਹ ਸੜਕ ਆਪਣੀ ਆ, ਹੁਣ ਤੁਸੀਂ ਪਾਣੀ ਚੱਲਦਾ ਦੇਖੋ ਵੀ ਦਰਿਆ ਵਾਂਗੂ ਪਾਣੀ ਚੱਲ ਰਿਹਾ ਪੂਰਾ। ਇਹ ਆਪਣੀ ਦੁਕਾਨ ਦਾ ਬੋਰਡ ਦਿਸ ਰਿਹਾ ਤੇ ਨਾਲ ਹੀ ਤੇ ਪੂਰਾ ਹੀ ਮੀਂਹ ਹੈ ਜਿਹੜਾ। ਤੇ ਮੋਗੇ ਸਾਈਡ ਤੋਂ ਬੱਦਲ ਉੱਠਦੇ ਸੀਗੇ, ਪਰ ਮੁੜ ਕੇ ਛਤਰੀ ਲੈ ਕੇ ਆ। ਚੱਲ, ਚੱਲ, ਚੱਲ। ਸੋ ਪੂਰਾ ਜੀ। ਤੇ ਫਤਿਹ ਸਿੰਘ ਕਹਿ ਰਿਹਾ ਵੀ ਮੈਂ ਜਾਣਾ ਘਰੇ। ਮੈਂ ਕਿਹਾ ਫਿਰ ਤੂੰ ਛਤਰੀ ਲੈ ਜਾ ਇੱਕ ਵਾਰੀ। ਆ ਦੇਖ ਲਓ, ਜਿਹੜਾ ਜਿੰਨਾ ਕੁ ਦੀਂਹਦਾ ਸੀਗਾ ਤੇ ਉਹ ਸਾਰਾ ਹੀ ਭਰ ਗਿਆ ਹੁਣ ਪਾਣੀ। ਤੁਹਾਨੂੰ ਦੱਸਿਆ ਨਾ ਵੀ ਪਾਣੀ ਪੂਰਾ ਚੜ੍ਹ ਗਿਆ ਉੱਪਰ ਤੇ ਪੂਰਾ ਤੇਜ਼ ਹੋ ਗਿਆ ਪਾਣੀ, ਸੜਕ ਪੂਰੀ ਭਰ ਚੁੱਕੀ ਆ। ਸੋ ਫੇਸਬੁੱਕ ਤੇ ਵੀ ਹੁਣ ਪੁੱਛਦੇ ਆ ਸੰਗਤ ਨੂੰ, ਫੇਸਬੁੱਕ ਤੇ ਵੀ, ਵੀ ਕੀ ਆ ਮਾਹੌਲ, ਕਿੱਥੇ ਕਿੱਥੇ ਪੈ ਰਿਹਾ ਮੀਂਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।